ਠੀਕ ਹੈ ਭਾਜੀ।
ਆ ਗਿਆ ਛੱਤਾਂ ਵਾਲਾ। ਠੀਕ ਹੈ, ਹਾਂ, ਠੰਡਾ ਜਿਹਾ ਹੋ ਗਿਆ ਮਾਹੌਲ ਫੇਰ। ਅੱਛਾ, ਵਿਆਹ ਸੀਗਾ ਫੈਮਿਲੀ ਚ, ਫੇਰ ਉਹ ਗਰਾਊਂਡ ਦਾ ਵੀ ਨਹੀਂ ਬਣਿਆ ਉਧਰ ਹੀ, ਫਿਰ ਮਾਮੇ ਭਾਣਜੇ ਐਵੇਂ ਹੀ ਸਲਾਹ ਕਰੀ ਜਾਂਦੇ ਰਹਿੰਦੇ ਨੇ, ਫੇਰ ਉਹਨੇ ਉਠਾ ਲੈਂਦੇ ਆ। ਠੀਕ, ਫਿਰ ਸਾਬੀਆਂ ਨੂੰ ਕਰਨਾ ਪੈਂਦਾ, ਚੱਕੋ ਬੈਗ ਤੇ ਚਲੋ।
ਆਪਣੇ ਮੈਚ ਹੋਣੇ ਜੀ ਦੂਜੇ, ਉਹ ਫੋਟੋ ਹੋ ਗਈ, ਉਹ ਹੈਗੇ ਨੇ ਆਪਣੇ ਪੰਜਾਬ ਪੰਜਾਬ ਯੂਨਾਈਟਿਡ।
ਯੂਨਾਈਟਿਡ। ਜੀ ਸਰ, ਸਮਰਾਲਾ ਪਹੁੰਚੇ ਹੋ ਅੱਜ ਮਾਲਵੇ ਦੇ ਗਰਾਊਂਡ 'ਚ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਜੀ, ਅ, ਮੈਂ ਪਹਿਲਾਂ ਵੀ ਇੱਥੇ ਪ੍ਰੋਗਰਾਮ ਲਾ ਚੁੱਕਾ ਤੇ ਹੁਣ ਇੱਕ, ਦੋ ਤੇ ਤਿੰਨ ਮਾਰਚ ਨੂੰ ਅ, ਬੜਾ ਵਧੀਆ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ। ਸੋ ਸਾਰਿਆਂ ਨੂੰ ਮੇਰੇ ਵੱਲੋਂ ਰਿਕੁਐਸਟ ਹੈ ਜੀ, ਆਓ। ਅ, ਸਾਡੇ ਬਹੁਤ ਹੀ ਅੱਛੇ ਅ, ਦੋਸਤ ਬਾਈ ਗੋਲਾ, ਜਿਹੜੇ ਇਸ ਦੁਨੀਆ 'ਚ ਹੁਣ ਨਹੀਂ ਰਹੇ, ਅਮਰੀਕਾ 'ਚ ਵੀ ਪ੍ਰੋਗਰਾਮ ਲਾਇਆ ਸੀ, ਉਦੋਂ ਵੀ ਅ, ਬੜੀਆਂ ਮਿੱਠੀਆਂ ਯਾਦਾਂ ਜੁੜੀਆਂ ਹੋਈਆਂ ਨੇ। ਸੋ ਉਹਨੂੰ ਸਮਰਪਿਤ ਇਹ ਜਿਹੜਾ ਕਬੱਡੀ ਟੂਰਨਾਮੈਂਟ ਆ, ਇੱਕ, ਦੋ, ਤਿੰਨ ਨੂੰ ਅ, ਮਾਰਚ ਨੂੰ ਇੱਥੇ ਹੋਣਾ ਹੈ। ਸੋ ਸਾਰਿਆਂ ਨੂੰ ਬੇਨਤੀ ਆ, ਖੁੱਲਾ ਅਖਾੜਾ ਮੇਰਾ ਤਿੰਨ ਤਰੀਕ ਨੂੰ ਆ, ਪਰ ਕਬੱਡੀ ਦੇ ਜੌਹਰ ਇੱਕ, ਦੋ, ਤਿੰਨ ਨੂੰ ਸਾਰੇ ਹੋਣੇ ਨੇ ਤੇ ਮੈਂ ਵੀ ਤਿੰਨ ਨੂੰ ਅਰਲੀ ਆ ਜਾਣਾ, ਕਿਉਂਕਿ ਬਹੁਤ ਚਿਰ ਬਾਅਦ ਮੈਂ ਵੀ ਕਬੱਡੀ ਟੂਰਨਾਮੈਂਟ ਦੇਖਣਾ। ਸੋ ਸਾਰਿਆਂ ਨੂੰ ਖੁੱਲਾ ਸੱਦਾ, ਇਲਾਕਾ ਨਿਵਾਸੀਆਂ ਨੂੰ, ਜਿੱਥੋਂ ਵੀ ਆਏ ਹੋ ਤੁਸੀਂ, ਬਾਹਰੋਂ ਆਏ ਹੋ ਜਾਂ ਨੇੜੇ ਰਹਿੰਦੇ ਹੋ, ਸਾਰੇ ਜਾਣੇ ਜ਼ਰੂਰ ਅ, ਇਸ ਟੂਰਨਾਮੈਂਟ ਦੀ ਸ਼ਾਨ ਵਧਾਓ। ਬੜੇ ਟੌਪ ਦੇ ਚੋਟੀ ਦੇ ਸਾਰੇ ਜਿਹੜੇ ਖਿਡਾਰੀ ਆ ਉਹ ਆਉਣੇ ਨੇ ਤੇ ਪੁਰਾਣੇ ਖਿਡਾਰੀ ਸ- ਸਵਰਨੇ ਬਾਈ ਹੁਣੀ ਵੀ ਆਏ ਹੋਏ ਨੇ, ਇਹ ਵੀ ਮਿਹਨਤਾਂ ਕਰ ਰਹੇ ਨੇ ਤੇ ਜਿਹੜੇ ਇੱਕੀ ਪਲੱਸ ਇਹਨਾਂ ਦਾ ਟੂਰਨਾਮੈਂਟ ਵੀ ਹੋਊਗਾ। ਹਾਂਜੀ, ਫਿੰਡੀ ਬਾਈ ਹੁਣੀ, ਸਾਰੇ ਕਾਲੇ ਹੁਣੀ, ਬਾਈ ਹੁਣੀ, ਸਾਰਿਆਂ ਦਾ, ਅਹ, ਕਿਉਂਕਿ ਪਹਿਲਾਂ ਤੋਂ ਕਬੱਡੀ ਨਾਲ ਜੁੜੇ ਹੋਏ ਸਾਬੀ ਬਾਈ ਨੂੰ ਤੁਸੀਂ ਜਾਣਦੇ ਹੀ ਹੋ, ਅਹ, ਪਹਿਲਾਂ ਤੋਂ ਬਹੁਤ ਪਿਆਰ ਹੈ ਕਬੱਡੀ ਦੇ ਨਾਲ। ਸੋ ਮੈਨੂੰ ਬੜਾ ਚੰਗਾ ਲੱਗ ਰਿਹਾ ਵੀ ਮੈਂ ਐਤਕੀ ਫਿਰ ਇੱਥੇ ਪਰਫਾਰਮ ਕਰ ਰਿਹਾ। ਸੋ ਸਾਰਿਆਂ ਨੂੰ ਖੁੱਲਾ ਸੱਦਾ ਜੀ, ਅਹ, ਸਮਰਾਲੇ ਮਾਲਵਾ ਜਿਹੜਾ ਕਾਲਜ ਬੌਦਲੀ ਸਮਰਾਲਾ ਖੇਡ ਮੈਦਾਨ ਦੇ ਵਿੱਚ ਸਾਰੇ ਜਣੇ ਪਹੁੰਚੋ। ਤੇ ਅੱਜ ਦਾ ਫੋਟੋ ਵੀ ਦਿਖਾਲਦਾ ਨੇ, ਸੱਚੀ ਅਖਾੜਾ ਲੱਗ ਰਿਹਾ। ਤੇ ਅੱਜ ਮੈਂ ਪਹਿਲਾਂ ਵੀ ਏਸੀ ਕਰਕੇ ਆਇਆ ਵੀ ਗਰਾਊਂਡ ਵੀ ਦੇਖ ਲਈ, ਜਿੱਦਾਂ ਕਬੱਡੀ ਖਿਡਾਰੀ ਪਹਿਲਾਂ ਗਰਾਊਂਡ ਦੇਖਦੇ ਹੁੰਦੇ ਆ, ਗਾਉਣ ਵਾਲੇ ਨੂੰ ਵੀ ਦੇਖਣੀ ਚਾਹੀਦੀ ਵੀ ਕਿਵੇਂ ਕੱਠ ਕੁੱਟ ਕਿੱਦਾਂ ਦਾ ਹੋਊਗਾ, ਕਿੱਦਾਂ ਦੀ ਸਟੇਜ ਲੱਗਣੀ ਚਾਹੀਦੀ ਹੈ। ਸੋ ਸਾਡੀਆਂ ਪੂਰੀਆਂ ਤਿਆਰੀਆਂ ਨੇ ਜੀ। ਸੋ ਇੱਕ, ਦੋ, ਤਿੰਨ ਮਾਰਚ ਨੂੰ ਸਾਰੇ ਜਣੇ ਇੱਥੇ ਸਮਰਾਲੇ ਦੇ ਵਿੱਚ ਪਹੁੰਚੋ ਤੇ ਆਪਾਂ ਮਿਲਦੇ ਹਾਂ ਜੀ live. Thank you so much ਜੀ ਸਾਰਿਆਂ ਦਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਤਿਆਰੀਆਂ ਕਰ ਰਹੇ ਹੋ ਅੱਜ?
ਹਾਂਜੀ, ਟੂਰਨਾਮੈਂਟ ਜੀ ਆਪਾਂ ਤੁਹਾਨੂੰ ਪਹਿਲਾਂ ਹੀ ਕਈ ਸਾਲਾਂ ਤੋਂ ਆਪਣਾ ਚੱਲ ਰਿਹਾ ਤੇ ਅੱਜ ਇਸ ਵਾਰ ਵੀ ਸਾਡਾ ਜੋ ਵੀਰ ਜਸਦੇਵ ਸਿੰਘ ਗੋਲਾ ਝਾੜ ਸਾਹਿਬ ਯੂ ਐਸ, ਉਹਦੀ ਯਾਦ ਵਿੱਚ ਅਸੀਂ ਕਰ ਰਹੇ ਹਾਂ ਜੀ ਟੂਰਨਾਮੈਂਟ। ਉਹ ਵੀਰ ਨੂੰ ਸਾਡੀ ਨਿੱਘੀ ਸ਼ਰਧਾਂਜਲੀ ਆ। ਹਰ ਵਾਰੀ ਸਾਡੀ ਕੋਸ਼ਿਸ਼ ਰਹੂਗੀ, ਅਸੀਂ ਦਿੰਦੇ ਰਹਾਂਗੇ ਸ਼ਰਧਾਂਜਲੀ ਉਹਨੂੰ।
ਤੇ ਉਹ ਕਬੱਡੀ ਦੇ ਗਰਾਊਂਡ ਨਾਲ ਜੁੜਿਆ ਹੋਇਆ ਸੀ। ਅੱਜ ਤੁਸੀਂ ਇਹ ਮਾਰੋ ਕੈਮਰਾ ਆਲੇ ਦੁਆਲੇ ਦੇਖੋ, ਆਪਣੇ ਸਾਰੇ ਸਿਰ ਕੱਢ ਕਬੱਡੀ ਦੇ ਪਲੇਅਰ ਜਿਹੜੇ ਇੱਥੇ ਦੇ ਇਹੀ ਕਾਲਜ ਦੇ ਵਿੱਚ ਪੜ੍ਹ ਕੇ ਇਹੀ ਗਰਾਊਂਡਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਧੂਮਾਂ ਪਾਈਆਂ ਨੇ। ਹੁਣ ਸਾਡੇ ਨਾਲ ਕਬੱਡੀ ਪਲੇਅਰਾਂ ਦੇ ਹੋਣ ਬਾਵਜੂਦ ਆਹੀ ਗਰਾਊਂਡ ਦੇ ਜੀ ਸਾਡੇ ਕਾਲਜ ਦੇ ਬਿਜ਼ਨਸਮੈਨ ਵੀ ਉੱਘੇ ਨੇ। ਅੱਜ ਜਸਵੀਰ ਜੱਸਾ ਖੜ੍ਹਾ ਹੈ, ਬਾਈ ਵੀਰ ਸਾਹਿਬ ਵੀ ਖੜ੍ਹਾ ਹੈ, ਨਿੰਮੇ ਹੋਣੀ ਬਾਈ ਖੜ੍ਹੇ ਨੇ, ਦਲਵੀਰ ਖੜ੍ਹਾ ਹੈ। ਹੁਣ ਤੁਹਾਨੂੰ ਕਿਹਦੇ ਕਿਹਦੇ ਨਾਂ ਦੇ ਜੀ, ਬਿੱਟੂ ਖੜ੍ਹਾ ਜੀ ਸਾਡੇ ਨਾਲ ਪਲੇਅਰ ਵੀ ਆ। ਇਹ ਇੱਕ ਦੋ ਤਿੰਨ ਮਾਰਚ ਨੂੰ ਹੁਣ ਅਸੀਂ ਕਰ ਰਹੇ ਹਾਂ ਟੂਰਨਾਮੈਂਟ, ਤੇ ਇਹਦੇ ਵਿੱਚ ਜੀ ਆਪਣੇ ਕਬੱਡੀ, ਐਥਲੈਟਿਕਸ ਸਾਰੇ ਈਵੈਂਟ ਹੋਣਗੇ ਜਿਹੜੇ ਪਿਛਲੇ ਸਾਲ ਦੇ ਵਾਂਗੂ ਹੈ। ਤੇ ਨਾਲ ਆਪਣੇ ਵੱਲੋਂ ਜੀ ਇਸ ਵਾਰ ਅਸੀਂ ਕਲਚਰਲ ਪ੍ਰੋਗਰਾਮ ਸਾਬੀ ਜੀ ਉਹਨਾਂ ਵੱਲੋਂ, ਬਾਈ ਆਪਣੇ ਜੈਜੀ ਇਹਨਾਂ ਦਾ ਤੁਹਾਨੂੰ ਪਤਾ ਹੀ ਆ ਲੰਗੋਟੀਆ ਯਾਰ ਹੈ, ਉਹ ਵੀ ਹੁੰਮ ਹੁਮਾ ਕੇ ਪਹੁੰਚ ਰਹੇ ਨੇ, ਬਾਈ ਅੰਗਰੇਜ਼ ਅਲੀ ਵੀ ਆਊਗਾ। ਸਾਰੇ ਜਣੇ ਪਾ ਕੇ ਅਸੀਂ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਜੀ ਮੇਲਾ ਪੂਰਾ ਸਕਸੈਸਫੁਲ ਹੋਵੇ।
ਫੈਡਰੇਸ਼ਨ ਦਾ ਨਾਮ ਸੱਦਾ ਪੱਤਰ ਵੀ ਦੇ ਦਿਓ।
ਪੰਜਾਬ ਯੂਨਾਈਟਿਡ ਪੰਜਾਬ ਪੰਜਾਬ ਯੂਨਾਈਟਿਡ ਆ ਵੀਰ ਜੀ ਦੱਸਣਗੇ।
ਹਾਂਜੀ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਤੇ ਸਾਡੇ ਮਾਲਵਾ ਕਾਲਜ ਬਾਉਂਡਰੀ ਇੱਕ, ਦੋ, ਤਿੰਨ ਮਾਰਚ ਨੂੰ ਟੂਰਨਾਮੈਂਟ ਹੋ ਰਿਹਾ। ਇਹ ਚ ਵਜਨੀ ਕਬੱਡੀ ਤੇ ਅਹ, ਹੋਊਗੀ ਨਾਲ, ਤੇ ਦੂਏ ਦਿਨ ਅਕ- ਅ- ਅਕੈਡਮੀਆਂ ਦੇ ਮੈਚ ਹੋਣੇ ਨੇ। ਤੀਜੇ ਦਿਨ ਵੀ ਅਕੈਡਮੀਆਂ ਦੇ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ, ਤੇ ਸ਼ਾਮ ਨੂੰ ਜੈਜ਼ੀ ਦਾ ਖੁੱਲ੍ਹਾ ਅਖਾੜਾ ਵੀ ਲੱਗੂਗਾ।
ਫੈਡਰੇਸ਼ਨ
ਸਾਰਿਆਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ ਜੀ।
ਜੀ ਵੀਰੇ।
ਹਾਂਜੀ, ਸਾਰੇ ਇਲਾਕੇ ਨਿਵਾਸੀਆਂ ਨੂੰ ਬੇਨਤੀ ਆ ਤੇ ਜਿਹੜਾ।